ਹਾਂਜੀ, ਕਿਵੇਂ ਹੋ ਬਾਈ ਮਿੱਤਰੋ ਸਾਰੇ? ਹੋਰ ਸਾਰੇ ਠੀਕ ਠਾਕ ਬਾਈ? ਸਭ ਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਆ ਬਾਈ ਉਹ ਬੱਚੇ ਦਿਖਾਉਣੇ ਆ ਤੁਹਾਨੂੰ। ਇਹ ਬੱਚੇ ਆਪਾਂ ਗਜਾ ਕੇ ਬੰਦ ਕਰ ਲਏ ਲੱਕੜ ਦੇ ਕਰਕੇ, ਘੱਟ ਉਡਾਈਆਂ ਕਰਾਈਆਂ ਨੇ, ਪੰਜ ਸੱਤ ਉਡਾਈਆਂ ਚਲੋ ਹੋ ਗਈਆਂ, ਉੱਡਣ ਲੱਗ ਗਏ ਸੀ ਵਧੀਆ ਆਪਣੇ ਹਿਸਾਬ ਨਾਲ। ਬੱਚੇ ਦਾ ਬੱਚਾ ਸ਼ੌਂਕ ਕਰਾਉਂਦੇ ਆ ਤੁਹਾਨੂੰ। ਇਹ ਬੱਚੇ ਆਪਾਂ ਬੰਦ ਕਰ ਲਏ ਬਾਈ ਜਿਹੜੇ ਰੋਕ ਲਏ। ਇੱਕ ਬੱਚਾ ਇਹਨਾਂ ਜਿਹੜਾ ਨਹੀਂ ਉੱਡਣ ਲੱਗਿਆ ਹਜੇ, ਠੀਕ ਆ, ਕਰਾਉਂਦੇ ਆ ਸ਼ੌਂਕ। ਲਓ ਬਾਈ, ਆ ਸਭ ਤੋਂ ਪਹਿਲਾਂ ਜਿਹੜਾ ਬੱਚਾ ਬੰਦ ਕਰਿਆ ਆਪਾਂ, ਕਾਲਾ ਚੀਨਾ ਚਿੱਟੀਆਂ ਅੱਖਾਂ ਦਾ। ਠੀਕ ਆ ਬਾਈ, ਇਹ ਬੱਚਾ ਆਪਾਂ ਬੰਦ ਕਰ ਲਿਆ, ਕਾਲਾ ਚੀਨਾ ਚਿੱਟੀਆਂ ਅੱਖਾਂ ਦਾ। ਇਹਦੇ ਅੱਧੇ ਫੰਗ ਭੂਰੇ ਜਿਹੇ ਨੇ, ਕਲੀਆਂ ਝਾੜਨ ਲੱਗ ਗਿਆ ਬੈਠਾ ਬੈਠਾ ਇਕੱਠੀਆਂ ਹੀ। ਇਹ ਬੱਚਾ ਆਪਾਂ ਬੰਦ ਕਰ ਲਿਆ ਬਾਈ। ਹਰੇ ਟਿੱਕਿਆਂ ਵਾਲਾ ਸੀਗਾ ਕਾਲਾ ਚੀਨਾ, ਮਤਲਬ ਪਈ ਹੋਈ ਸੀ ਇਹਦੇ ਖੁੱਲ੍ਹਣ ਵਾਲੀ। ਠੀਕ ਆ ਬਾਈ, ਇਹ ਬੱਚਾ ਬੰਦ ਕਰ ਲਿਆ। ਇੱਕ ਆ ਵੱਡਾ ਭੂਰਾ, ਇਹ ਵੀ ਹੋ ਗਿਆ ਦੂਜੀ ਤੀਜੀ ਗਲੀ 'ਚ, 3, 6, 7, ਤੀਜੀ ਗਲੀ ਦਾ ਹੋ ਗਿਆ। ਇਹ ਵੀ ਉਹਦੇ ਨਾਲ ਹੀ ਬੰਦ ਕਰਿਆ ਆਪਾਂ। ਬਣੇ ਤਾਂ ਵਧੀਆ ਪਏ ਨੇ ਰੋਜੇ ਜਿਹੇ ਇਹਦੇ। ਇਹ ਬੱਚਾ ਇੱਕ ਆਪਣਾ ਰੱਤਾ ਹਰੀ ਕੱਛ ਵਾਲਾ, ਇੱਕ ਉਹ ਰੋਜਾ ਜਿਹਾ। ਇਹ ਤਾਂ ਦੋਨੇ ਦੀਂਹਦੇ ਹੀ ਨਹੀਂ ਸੀ, 5-5, 6-6 ਘੰਟੇ ਉੱਪਰ ਹੀ ਖੜ੍ਹੇ ਰਹਿੰਦੇ ਸੀ। ਇਹ ਆਪਾਂ ਤਾਂ ਬੰਦ ਕਰ ਲਏ। ਇਹਨਾਂ ਦੀਆਂ ਉਡਾਈਆਂ ਤਾਂ ਹੋਈਆਂ ਨੇ ਛੇ ਸੱਤ ਹੀ, ਪਰ ਰੱਬ 'ਚ ਹੀ ਖੜ੍ਹੇ ਰਹਿੰਦੇ ਸੀ ਦੋਨੇ ਇਕੱਠੇ ਹੋ ਕੇ, ਤਾਂ ਕਰਕੇ ਆਪਾਂ ਬੰਦ ਕਰ ਲਏ ਇਹ ਜਲਦੀ। ਉਹਨਾਂ ਦਾ ਭਾਈ ਆ ਜਿਹੜਾ, ਜਿਹੜਾ ਉਹਨਾਂ ਦਾ ਪਿਓ ਆ, ਇਹਨਾਂ ਦਾ ਭਾਈ ਆ। ਇਹ ਉੱਡਿਆ ਸੀਗਾ ਪੂਰੀ ਗਰਮੀ 'ਚ, ਇਹਨਾਂ ਦਾ ਪਿਓ, ਇਹਦਾ ਭਾਈ ਸੀਗਾ, ਉਹਨਾਂ ਦਾ ਪਿਓ ਸੀ ਦੋਨਾਂ ਦਾ। ਇਹਨੇ ਕਲੀ ਆ ਵੀ ਪਤਾ ਨਹੀਂ ਕਿੱਧਰੋਂ ਕਿੱਧਰੋਂ ਝਾੜੀ ਫਿਰਦਾ ਇਹ। ਇਹ ਸੀਗਾ ਮਾਜੂ ਜਿਹਾ ਬੱਚਾ, ਇਹ ਵੀ ਉੱਡਣ ਲੱਗ ਗਿਆ ਸੀ ਫੁੱਲ, ਪੂੰਛ ਕਢਾ ਲਈ ਸੀ ਇਹਨੇ ਆਪਦੇ ਆਪ ਹੀ। ਇਹਦਾ ਭਾਈ ਬਾਹਲਾ ਚੰਗਾ ਉੱਡਿਆ ਗਰਮੀ, ਥੱਲੇ ਹੀ ਡਿੱਗਿਆ ਸੀ, ਇੰਨਾ ਜ਼ੋਰ ਲਾਇਆ ਉਹਨੇ, ਇੱਕ ਹੀ ਪੱਤੀ 'ਚ ਉੱਡੀ ਗਿਆ ਸਾਰੀ ਦਿਹਾੜੀ। ਪੱਤੀਆਂ ਹੁੰਦੀਆਂ ਨੇ ਜਿਵੇਂ ਪਿੰਡ 'ਚ, ਸਾਰੇ ਪਿੰਡ 'ਤੇ ਤਾਂ ਗਿਆ ਨਹੀਂ। ਇਹ ਫਿੱਕਾ ਭੂਰਾ ਸੀਗਾ, ਇਹਨੇ ਲਾਲ ਚੀਨਾ ਰਹਿ ਜਾਣਾ ਖੱਟੀਆਂ ਅੱਖਾਂ ਦਾ। ਆਪਣੇ ਕਬੂਤਰ ਜ਼ਿਆਦਾਤਰ ਲਾਲ ਚੀਨੇ ਨੇ। ਇਹ ਬੱਚਾ ਬਾਈ ਦੋਨੇ ਹਰੇ ਟੂਸਿਆਂ ਵਾਲਾ, ਇਹ ਵੀ ਬੰਦ ਕਰ ਲਿਆ ਆਪਾਂ। ਵੱਡਾ ਬੱਚਾ ਇਹ। ਇਹ ਹੋ ਗਿਆ ਪੰਜਵੀਂ ਕਲੀ 'ਚ ਤਾਂ। ਇਹ ਪਹਿਲਾਂ ਦਾ ਬੰਦ ਕਰਤਾ ਨਾ, ਇਹ ਬਾਹਲਾ ਕੱਬਾ ਜਿਹਾ ਸੀ। ਇਹ ਆਹ ਲਾਲ ਚੀਨੇ ਦਾ ਭਰਾ ਵਾ ਜਿਹੜਾ ਤੁਹਾਨੂੰ ਹੁਣ ਦਿਖਾਇਆ। ਇਹ ਉਹ ਜ਼ਿਆਦਾ ਲਾਲ ਚੀਨਾ ਸੀ, ਇਹਦੀ ਇਕੱਲਾ ਸਿਰ ਸਿਰ ਸੀਗਾ। ਇਹਦਾ ਟੂਸਾ ਸੀ, ਟੌਰੀ ਸੀ, ਬਿੱਠ ਸੀ ਲਾਲ, ਝਾੜੇ ਪੈ ਗਿਆ। ਇਹਨਾਂ ਦਾ ਭਾਈ ਬਾਹਲਾ ਚੰਗਾ ਉੱਡਿਆ ਗਰਮੀ 'ਚ। ਜਿਹੜਾ ਆਪਣਾ ਬਾਹਲਾ ਚੰਗਾ ਗਰਮੀ 'ਚ ਉੱਡਿਆ ਸੀ, ਉਹਦੇ ਪੱਠੇ ਉਹ ਨੇ ਭੂਰਾ ਤੇ ਰੋਜਾ ਜਿਹੜੇ ਤੁਹਾਨੂੰ ਦਿਖਾਏ ਨੇ। ਇਹਨਾਂ ਦਾ ਭਾਈ ਆ, ਕਾਲੀ ਨੋਕ ਦਾ ਬਣ ਜਾਣਾ ਇਹਨੇ, ਖੱਟੀਆਂ ਅੱਖਾਂ ਦਾ, ਲਾਲ ਲੌਂਗ ਰੱਖੂਗਾ। ਇਹ ਆਪਣੇ ਬਾਹਲਾ ਜ਼ੋਰ ਲਾਉਂਦੇ ਨੇ ਗਰਮੀ ਨੂੰ। ਇਹ ਆਪਣੀ ਬਾਈ ਮੋਰ ਪੱਪੀਆਣਾ ਬਲੱਡ ਲਾਈਨ ਚੋਂ ਆਈ, ਬਾਈ ਮੋਰ ਵਾਲਿਆਂ ਚੋਂ। ਇਹ ਉਹਨਾਂ ਚੋਂ, ਬਾਈ ਮੋਰ ਵਾਲਿਆਂ ਚੋਂ। ਉਹਦੀ ਸਿੱਧੀ ਪੱਠੀ ਆ ਵੱਡੀ, ਇਹ ਵੀ ਬੰਦ ਕਰ ਲਈ ਆਪਾਂ। ਥੱਲੋਂ ਭੂਰੀ ਜਵਾੜੀ ਆ, ਉੱਤੇ ਵਾਲੀ ਨੋਕ ਸਾਫ਼ ਆ, ਚਿੱਟੀ ਸਫੈਦ, ਇਹ ਵੀ ਝਾੜੇ ਪਈ ਹੋਈ।
ਇਹ ਆਪਣੇ ਲਾਲ ਚੀਨੇ ਚਿੱਟੀਆਂ ਦੇ ਕਬੂਤਰ ਦੇ ਪੱਠੇ ਨੇ। ਇਹਨਾਂ ਦੀ ਭੈਣ ਹੈਗੀ ਤੀ, ਦੋ ਭੈਣ ਭਰਾ ਸੀਗੇ। ਭੈਣ ਚਾਰ ਬਾਜ਼ੀਆਂ ਉੱਡੀ ਇਹਦੀ, ਭਰਾ ਇਹਦਾ ਤਿੰਨ ਬਾਜ਼ੀਆਂ ਉੱਡਿਆ। ਇਹ ਵੀ ਬਾਹਲਾ ਚੰਗਾ ਉੱਡਣ ਲੱਗ ਗਿਆ ਜੀ। ਆਹ ਫੰਘ ਕੱਟਤੇ ਸੀਗੇ ਇਹਦੇ ਆਪਾਂ ਵਿੱਚੋਂ ਵਿੱਚੋਂ। ਫੰਘ ਕੱਟਣ ਤੋਂ ਬਾਅਦ ਚੋਂ ਵੀ ਬਾਹਲਾ ਉੱਡਦਾ ਜੀ। ਇੱਕ ਪਾਸਿਓਂ ਇੱਕ ਕੱਟਿਆ ਜੀ ਮੈਨੂੰ ਲੱਗਦਾ, ਹਾਂ, ਇੱਕ ਪਾਸਿਓਂ ਇੱਕ ਕੱਟੇ, ਇੱਕ ਪਾਸਿਓਂ ਦੋ ਕੱਟੇ ਜੀ। ਬਾਹਲਾ ਉੱਡਦਾ ਜੀ ਫੰਘ ਕੱਟਣ ਤੋਂ ਬਾਅਦ ਚੋਂ ਵੀ। ਹਰੀ ਲਾਲ ਬਗਲ ਵਾਲੇ ਨੇ ਇਹ, ਪੇਟੀ 'ਤੇ ਇਹਦੇ ਨਿਸ਼ਾਨੀ ਲਾਤੀ ਸੀ। ਇਹਦਾ ਸਕਾ ਭਾਈ ਵੀ ਤੁਹਾਨੂੰ ਦਿਖਾਉਣੇ ਆ, ਬਾਹਲੇ ਕੰਡੇ ਕੱਢ ਉੱਡੇ ਨੇ ਇਹ। ਪਹਿਲੀ ਉਡਾਈ 3-4 ਘੰਟੇ, ਜਦੋਂ ਆਪਣੇ ਬੱਚੇ 5-6 ਘੰਟੇ ਲਾਉਣ ਲੱਗ ਗਏ, ਆਪਾਂ ਤਾਂ ਬੰਦ ਕਰ ਲੈਂਦੇ ਹਾਂ। ਚਾਹੇ ਦੋ ਉਡਾਈਆਂ ਚਲਾਉਣ ਲੱਗ ਜਾਣ, ਚਾਹੇ ਤਿੰਨ ਚਾਰ ਚਲਾਉਣ ਲੱਗ ਜਾਣ, ਆਪਣੇ ਤਾਂ ਗਰਮੀ 'ਚ ਉੱਡਦੇ ਨੇ। ਹੁਣ ਨਹੀਂ ਆਪਾਂ ਮੱਥਾ ਮਾਰਦੇ ਇਹਨਾਂ ਨਾਲ ਵੀ ਦਿਨ ਮਾਰਨ ਜਾਂ ਐਂ ਕਰਨ ਇੰਨੀਆਂ ਉਡਾਈਆਂ। ਉਡਾਈਆਂ ਨਹੀਂ ਆਪਾਂ ਦੇਖਦੇ, ਆਪਾਂ ਟਾਈਮ ਦੇਖਦੇ ਹਾਂ। ਜਦੋਂ 5-6 ਘੰਟੇ ਲਾਉਣ ਲੱਗ ਗਏ ਬੰਦ, ਕਿਉਂਕਿ ਲਗੜ ਦਾ ਸਾਹ ਨਹੀਂ ਲੈਣ ਦਿੰਦੀ। ਹੁਣ ਬੈਠੇ ਤਾਂ ਹੈਗੇ ਨੇ, ਘੱਟ ਉਡਾਈਆਂ ਹੋਈਆਂ ਹੋਣਗੀਆਂ, ਉਹਦਾ ਉਹੋ ਜਿਹਾ ਹੱਲ ਹੋ ਜਾਂਦਾ, ਪਰ ਜੇ ਲਗੜ ਲੈ ਜੇ ਉਹਦਾ ਕੋਈ ਹੱਲ ਨਹੀਂ। ਇਹ ਉਹਦਾ ਹੀ ਭਾਈ ਹੈ ਜਿਹੜਾ ਤੁਹਾਨੂੰ ਹੁਣ ਦਿਖਾਇਆ ਹਰੀ ਲਾਲ ਬਗਲ ਵਾਲਾ, ਇਹ ਵੀ ਉਹਦਾ ਹੀ ਭਾਈ ਹੈ ਹਰੀ ਲਾਲ ਬਗਲ ਵਾਲਾ ਹੀ। ਇਹ ਫਿੱਕਾ ਭੂਰਾ ਜਿਹਾ ਸਿਕਰਾ ਜਿਹਾ, ਬੜਾ ਚੰਗਾ ਬੱਚਾ। ਜਿੰਨੀ ਵਾਰੀ ਉਡਾਇਆ ਮਸੀਂ ਲਾਹਿਆ ਇਹ। ਡੱਕੇ ਨੇ ਇਹਦੇ, ਡੱਕੇ ਨੇ ਪੈਰਾਂ 'ਤੇ ਇਹਦੇ ਥੋੜ੍ਹੇ ਥੋੜ੍ਹੇ। ਜਿੰਨੀ ਵਾਰੀ ਉਡਾਇਆ ਮਸੀਂ ਲਾਹੁੰਦਾ ਰਿਹਾ ਇਹਨੂੰ ਤਾਂ, ਬਹੁਤ ਔਖਾ ਲਾਹੁੰਦਾ ਸੀ। ਇਹ ਅੱਖਾਂ 'ਚ ਤੀਰ ਜਿਹਾ ਪਾਉਂਦਾ ਉੱਦਾਂ ਦਾ। ਆਹ ਦੇਖ ਲਓ। ਇਹਨਾਂ ਦੇ ਉਹ ਬੈੜਾ ਬਣੂਗਾ ਇਹ ਮੈਨੂੰ ਲੱਗਦਾ। ਬੜਾ ਚੰਗਾ ਉੱਡਦਾ ਇਹ। ਜਿੰਨੀ ਵਾਰੀ ਉਡਾਇਆ ਮਸੀਂ ਲਾਹਿਆ। ਪਹਿਲੀ ਉਡਾਈ 3-4 ਘੰਟੇ, ਦੂਜੀ ਉਡਾਈ 5-6 ਘੰਟੇ, ਤੀਜੀ ਉਡਾਈ 7-8 ਘੰਟੇ, ਚੌਥੀ ਉਡਾਈ 7-8 ਘੰਟੇ, ਫੇਰ ਨਹੀਂ ਉਡਾਇਆ ਆਪਾਂ ਇਹ। ਇੱਕ ਆਹ ਵੀ ਬੱਚਾ ਵੱਡਾ ਬੰਦ ਕਰ ਲਿਆ ਆਪਾਂ। ਅਤੇ ਇੱਕ ਜਿਹੜੇ ਭਰਾ ਨਵੇਂ ਨੇ ਜਾਂ ਜਿਹਨੇ ਹੁਣ ਕਬੂਤਰ ਰੱਖੇ ਨੇ ਥੋੜ੍ਹੇ ਟਾਈਮ ਦੇ, ਚਲੋ ਆਪਾਂ ਨੂੰ ਤਾਂ ਹੋ ਗਏ ਬਾਈ 25-26 ਸਾਲ ਕਬੂਤਰਬਾਜ਼ੀ ਕਰਦਿਆਂ ਨੂੰ, ਆਪ ਆਪਾਂ ਨੂੰ ਸਾਂਭਦਿਆਂ ਨੂੰ, ਬਾਜ਼ੀਆਂ ਆਪ ਛੱਡਦਿਆਂ ਨੂੰ ਆਪਾਂ ਨੂੰ ਹੋ ਗਏ 10-15 ਸਾਲ। ਆਪਾਂ ਬਾਈ ਉਡਾਈਆਂ ਬਾਈ ਚਾਹੇ ਘੱਟ ਹੋਈਆਂ ਹੋਣ, ਫੰਘ ਖੁੱਲ੍ਹੇ ਹੋਣ ਕਬੂਤਰਾਂ ਦੇ। ਜਿਹਦੀਆਂ ਹੁਣ ਉਡਾਈਆਂ ਘੱਟ ਹੋਈਆਂ ਨੇ, ਉਹਨੂੰ 35 ਦਿਨਾਂ 'ਤੇ ਬਾਜ਼ੀ ਛੱਡ ਲਵੇ, ਜਾਣੀ ਕਿ ਉਹਦੀਆਂ ਪੰਜ ਚਾਰ ਉਡਾਈਆਂ ਵੱਧ ਕਰਾ ਲਵੇ, ਉੱਡ ਜਾਂਦੇ ਨੇ ਬਾਈ। ਪਿਛਲੀ ਵਾਰੀ ਆਪਾਂ ਇੱਕ ਇੱਕ ਉਡਾਈ ਕਰਾਈ ਸੀ, ਇੱਕ ਕਬੂਤਰੀ ਦੀ ਆਪਾਂ ਪੱਠੀ ਦੀ ਇੱਕ ਉਡਾਈ ਕਰਾ ਕੇ ਬੰਦ ਕਰ ਲਈ ਸੀ। ਬੱਚੀ ਹੁੰਦੀ ਲਗੜ ਪੈਂਦੀ ਸੀ ਬਾਹਲੀ, ਉਹ ਉੱਚੀ ਖੜ੍ਹਦੀ ਸੀ। ਚਾਰ ਬਾਜ਼ੀਆਂ ਉੱਡੀ ਬਾਈ ਉਹ, ਜਿਹੜੀ ਇੱਕ ਉਡਾਈ ਕਰਾ ਕੇ ਬੰਦ ਕਰੀ ਹੋਈ ਸੀ। ਜਿਵੇਂ ਅਗਲਾ ਵਿੱਚ ਹੁਣ ਕਹਿ ਦਿੰਦੇ ਨੇ ਵੀ ਮਹੀਨਾ ਬੱਚੇ ਉਡਾਉਣੇ ਜ਼ਰੂਰੀ ਨੇ, 15 ਦਿਨ ਉਡਾਉਣੇ ਜ਼ਰੂਰੀ ਨੇ, ਸਾਮ ਮਰਵਾਉਣੀ ਜ਼ਰੂਰੀ ਆ, ਕੁਛ ਜ਼ਰੂਰੀ ਨਹੀਂ ਹੈਗਾ ਬਾਈ। ਬੱਚਿਆਂ ਦੇ ਫੰਘ ਖੁੱਲ੍ਹੇ ਹੋਣ, ਇੱਕ ਤੰਦਰੁਸਤ ਹੋਣ, ਵੱਡੇ ਹੋ ਕੇ ਉੱਡੀ ਜਾਂਦੇ ਨੇ। ਐਵੇਂ ਅਗਲਾ ਮਹੀਨਾ, ਪੂਰਾ ਮਹੀਨਾ ਉਡਾਈਆਂ ਕਰਾਉਂਦਾ ਅਗਲਾ, ਜਾਂ ਨੂੰ ਅੱਧੇ ਲਗੜ ਲੈ ਜਾਂਦੀ ਹੈ। ਆਪਾਂ ਤਾਂ ਬਾਈ ਉਹਦੇ ਹੱਕ 'ਚ ਹੈ ਨਹੀਂ। ਆਪਾਂ ਤਾਂ ਬੱਚਾ ਹੁੰਦਾ, ਇੱਕ ਬੱਚਾ ਹੁੰਦਾ ਉਡਾਇਆ ਹੀ ਨਹੀਂ ਸੀ, ਉਹ ਵੱਡਾ ਹੋ ਕੇ ਅੱਠ ਬਾਜ਼ੀਆਂ ਉੜਿਆ। ਬੱਚਾ ਹੁੰਦਾ ਉਡਾਇਆ ਹੀ ਨਹੀਂ ਸੀ, ਵੱਡਾ ਹੋ ਕੇ ਅੱਠ ਬਾਜ਼ੀਆਂ ਉੜਿਆ। ਇੱਕ ਬੱਚੀ ਹੁੰਦੀ ਤੇ ਇੱਕ ਉਡਾਈ ਕਰਾਈ, ਉਹ ਚਾਰ ਬਾਜ਼ੀਆਂ ਉੱਡੀ। ਇਹ ਵੀ ਬਾਈ ਪਹਿਲਾਂ ਦਾ ਬੰਦ ਕੀਤਾ ਹੋਇਆ।
ਇਹਦੇ ਭਰਾ ਤੇ ਭੈਣ ਨੇ ਵੀ ਗੱਲਾਂ ਹੀ ਕਰਾਈਆਂ ਨੇ। ਇਹਦੀ ਭੈਣ ਇਕੱਲੀ ਉੱਡੀ ਸੀ, ਪਹਿਲਾ ਨੰਬਰ ਜਿੱਤਿਆ ਸੀ ਉਹਨੇ, ਸਾਂਝੀ ਤਾਂ ਹੋ ਗਈ ਚਲੋ ਆਪਣੀ। 2 ਘੰਟੇ ਦੀ ਵਿੱਥ ਪਾ ਕੇ ਪਹਿਲਾ ਨੰਬਰ ਜਿੱਤਿਆ ਸੀ ਇਹਦੀ ਭੈਣ ਨੇ। ਠੀਕ ਆ ਕਿ ਨਹੀਂ? ਇੱਕ ਇਹਦਾ ਭਾਈ ਹੋਰ ਆ, 2 ਘੰਟੇ ਦੀ ਵਿੱਥ ਪਾ ਕੇ ਪਹਿਲਾ ਨੰਬਰ ਜਿੱਤਿਆ ਸੀ। 45 46 ਟੈਂਪਰੇਚਰ ਸੀ, 4 ਵਜੇ ਸਫਾਇਆ ਹੋ ਗਿਆ ਸੀ, 5:45 ਵਜੇ ਢਾਂਗੀ ਚੜ੍ਹੀ ਸੀ। ਇਹ ਆਪਣਾ ਹੈਗਾ ਪੇਟੀ ਤੇ ਝਾਲਰ ਵਾਲਾ, ਇਹ ਵੀ ਬੱਚਾ ਪੂਰਾ ਟੌਪ ਦਾ ਆਪਣਾ, ਚਿੱਟੀਆਂ ਅੱਖਾਂ ਦਾ, ਮੌਜੀ ਦਾ। ਇਹ ਮੌਜੀ ਦਾ ਪੱਠਾ, ਗੁੱਟ ਮੌਜਾ ਆ। ਇਹ ਵੀ ਪੂਰਾ ਵਧੀਆ ਉੱਡਦਾ। ਇਹ ਉੱਡਦਾ ਤਾਂ ਥੱਲੇ ਹੀ ਆ, ਟਾਵਰ ਜਿੰਨਾ ਉੱਚਾ ਹੀ ਚੜ੍ਹਦਾ, ਪਰ ਉੱਡਦਾ ਇਹ 5-7 ਘੰਟੇ। ਇਹ ਵੀ ਬੰਦ ਕਰ ਲਿਆ ਆਪਾਂ। ਦੱਸਿਓ ਬੱਚਾ ਕਿਹੜਾ ਵਧੀਆ। ਇਹ ਆਪਣੇ ਨਵੇਂ ਜੋੜੇ ਦਾ, ਇਹਦੇ ਪਿਓ ਦੇ ਤਾਂ ਬੱਚੇ ਇਹਦੇ ਪੂਰੇ ਉੱਡੇ ਨੇ। ਜਿਹੜੀ ਆਪਣੀ ਕਬੂਤਰੀ ਕੱਲੀ ਰਹੀ ਸੀ, ਉਹ ਇਹਦੇ ਪਿਓ ਦੀ ਹੋਈ ਸੀ। ਇਹ ਕਬੂਤਰੀ ਨਾਲ ਹੋਰ ਨਾਲ ਆ। ਜਿਹੜੀ ਆਪਣੀ ਕੱਲੀ ਉੱਡੀ ਸੀ, ਉਹਦਾ ਭਾਈ ਉਹ ਆ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਇੱਦੂ। ਇਹ ਉਹਦਾ ਪਿਓ ਬੰਨੀ, ਉਹਦਾ ਭਾਈ ਆ, ਮਾਂ ਬਦਲੀ ਹੋਈ ਆ ਇਹਨਾਂ ਦੋਨਾਂ ਦੀ। ਆਹ ਬੱਚਾ ਬਾਈ, ਇਹ ਵੀ ਬੱਚਾ ਟੌਪ ਹੀ ਆ। ਇਹ ਆਪਣੇ, ਇਹਦਾ ਪਿਓ ਆਪਣੇ ਕੋਲੇ ਵੱਡੀ ਬਾਜੀ ਦਾ ਕਬੂਤਰ ਆ ਫੜਿਆ ਹੋਇਆ। ਚਲੋ ਹੁਣ ਤਾਂ ਆਪਾਂ ਕੀ ਫੜਨੇ ਨੇ, ਫੜੇ ਨੇ ਪਹਿਲਾਂ ਆਪਾਂ ਬਥੇਰੇ, 5-7, 5 ਸਾਲ ਹੋ ਗਏ ਬੰਦ ਕਰਿਆਂ ਨੂੰ ਫੜਨੇ ਫੁੜਨੇ। ਕਬੂਤਰ ਤਾਂ ਫੜ ਕੇ ਹੀ ਬਣਦੇ ਨੇ। ਚਲੋ 5 ਸਾਲ ਹੋ ਗਏ, ਪਰ ਆਪਾਂ ਨੂੰ ਸੰਤੁਸ਼ਟੀ ਆ ਬਾਈ ਆਪਣੇ ਕਬੂਤਰ ਨਾਲ। ਆਹ ਦੇਖ ਲਓ, ਫਿੱਕੇ ਲੌਂਸ ਆ ਇਹਦੇ, ਸਾਰੇ ਸਰੀਰ 'ਤੇ ਹੀ ਆ ਇਹਦੇ। ਇਹਦੇ ਪਿਓ ਦਾ ਆਪਾਂ ਨੂੰ 70,000 ਰੁਪਈਆ ਬਾਈ ਹੁਣ ਮਿਲਦਾ ਇਸ ਟਾਈਮ, 70,000 ਰੁਪਈਆ ਦਾ। 2 ਮਹੀਨੇ ਪਹਿਲਾਂ 70,000 ਰੁਪਈਆ ਦਿੰਦੇ ਸੀ ਇਹਦੇ ਪਿਓ ਦਾ, ਹੁਣ ਵੀ ਮਿਲਦਾ ਬਾਈ। ਠੀਕ ਹੈ ਕਿ ਨਹੀਂ? ਆਹ ਪੰਜੇ ਦੇਖ ਲਓ, 70,000 ਰੁਪਈਆ ਮਿਲਦਾ ਇਹਦੇ ਪਿਓ ਦਾ। ਇਹ ਵੀ ਬਾਹਲਾ ਚੰਗਾ ਉੱਡਦਾ, ਉੱਡਦਾ ਪੱਧਰਾ ਹੀ ਆ। ਕਰ ਲਓ ਚੈੱਕ। ਇਹ ਬਾਈ ਮੋਰ ਕੇ ਵਾਲੀ ਬਲੱਡ ਲਾਈਨ ਆ, ਮੋਰ ਬਾਈ ਕੇ ਵਾਲੀ ਬਲੱਡ ਲਾਈਨ, ਬਾਹਲਾ ਇਹ ਵੀ ਚੰਗਾ ਉੱਡਦਾ। ਬੱਚਾ ਤਾਂ ਬਿਮਾਰ ਸੀਗਾ, ਇਹ ਢਿੱਲਾ ਸੀ, ਇਹਦੇ ਫਿਣਸੀ ਹੋ ਗਈ ਸੀਗੀ ਉਰੇ। ਹੁਣ ਤਾਂ ਦੇਖ ਲਓ ਸਾਫ਼ ਆ, ਢਿੱਲਾ ਹੀ ਬਾਹਲਾ ਉੱਡਿਆ ਇਹ, ਟੈਕ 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 ਉੱਡਦਾ ਇਹ। ਇਹ ਵੀ ਆਪਾਂ ਬੰਦ ਹੀ ਕਰ ਲਿਆ ਹੁਣ। ਇਹ ਕਰੋ ਚੈੱਕ ਬਾਈ, ਇਹਦਾ ਪਿਓ ਡਬਈ ਵਾਲਾ ਵਾ। ਚਲੋ ਆਪਾਂ ਪੂਰਾ ਨਾਂ ਨਹੀਂ ਲੈਂਦੇ, ਇਹ ਡਬਈ ਵਾਲਿਆਂ ਚੋਂ, ਇਹਦਾ ਨਾਂ ਹੀ ਡਬਈ ਵਾਲੇ ਰੱਖਤਾ ਆਪਾਂ। ਭੂਰ ਕੰਤ ਆ, ਪੂਰੀਆਂ ਕੰਤਾਂ ਨੇ, ਭੂਰੀ ਪੂੰਛ ਆ, ਅੱਖਾਂ ਦੇਖ ਲਓ, ਚਿੱਟੀਆਂ ਕਰੂਗਾ। ਠੀਕ ਆ ਬਾਈ, ਇਹ ਡਬਈ ਵਾਲਿਆਂ ਚੋਂ ਆ।
ਆਹ ਡਬਈ ਵਾਲੇ ਦਾ ਸਕਾ ਭਾਈ ਆ। ਇਹ ਹਜੇ ਚੋਗਾ ਲੈਂਦਾ ਸੀ, ਹੁਣ ਚੋਗਾ ਲੈਣੋਂ ਹਟਿਆ ਇਹ ਇੱਕ ਦੋ ਦਿਨਾਂ ਦਾ। ਚੋਗਾ ਲੈਂਦਾ ਲੈਂਦਾ ਹੀ ਫੁੱਲ ਉੱਡਣ ਲੱਗ ਗਿਆ ਇਹ। ਚੋਗਾ ਲੈਂਦਾ ਲੈਂਦਾ ਹੀ ਫੁੱਲ ਉੱਡਣ ਲੱਗ ਗਿਆ ਇਹ। ਲਾਲ ਕੱਛ ਸੀ ਇਹਦੀ, ਹਰੀ ਝਾਲਰ ਸੀ, ਬਾਹਲਾ ਉੱਡਣ ਲੱਗ ਗਿਆ ਜੀ ਚੋਗਾ ਲੈਂਦਾ ਲੈਂਦਾ। ਫਿਰ ਆਪਾਂ 5-7 ਘੰਟੇ 'ਚ ਤੋੜ ਜਾਂਦਾ, ਆਪਾਂ ਬੰਦ ਕਰ ਲੈਂਦੇ ਹਾਂ ਬਾਈ। ਆਪਾਂ ਨਹੀਂ ਲਗੜ ਨੂੰ ਚੁਕਾਉਣ ਦੇ ਹੱਕ 'ਚ ਹੈਗੇ, ਆਪਾਂ ਤਾਂ ਕਹਿੰਦੇ ਆ ਵੱਡਾ ਕਰਕੇ ਡਾਈਆਂ ਦੋ ਵੱਧ ਕਰਾ ਲਾਂਗੇ। ਠੀਕ ਆ ਬਾਈ। ਤੇ ਆ ਬਾਈ ਦੇਖ ਲਓ ਉੱਦਾਂ ਹੀ ਬੱਚੇ ਦੋ ਤਿੰਨ। ਆਹ ਤਾਂ ਡਬਈ ਵਾਲਾ ਹੀ ਆ ਗਿਆ, ਇਹਨੂੰ ਥੋੜ੍ਹਾ ਜਿਹੀ ਦਵਾਈ ਦੇਣੀ ਸੀ। ਆਹ ਟਾਂਕਿਆਂ ਦਾ ਬੱਚਾ ਆਪਣਾ, ਟਾਂਕਾ ਸੀਗੇ ਜੋੜੇ। ਤੇ ਆਹ ਬਾਈ ਹੁਣ ਦੇ ਨੇ ਦੋ ਬੱਚੇ, ਇਹ ਵੱਡੇ ਦੇ ਨੇ। ਵੱਡਾ ਕਬੂਤਰ ਆਪਣੇ ਕੋਲ ਮੇਨ, ਉਹਦੇ ਬੱਚੇ ਨੇ ਬਾਈ ਇਹ ਦੋ। ਆਹ ਦੇਖ ਲਓ ਬਾਈ, ਭੂਰੇ ਦੀਆਂ ਚਾਰ ਚਾਰ ਤਿੰਨ ਤਿੰਨ ਕੰਨੀਆਂ ਵਿੱਚੋਂ ਵਿੱਚੋਂ ਉਹ ਨੇ। ਆਹ ਦੇਖ ਲਓ ਬਾਈ, ਭੂਰੇ ਦੀਆਂ ਵਿੱਚੋਂ ਵਿੱਚੋਂ ਕੰਨੀਆਂ, ਇੱਧਰੋਂ ਤਿੰਨ ਵਿੱਚੋਂ ਚਿੱਟੀਆਂ ਨੇ, ਆਲੇ ਦੁਆਲੇ ਭੂਰੀਆਂ ਨੇ। ਇੱਧਰੋਂ ਵੀ ਤਿੰਨ ਚਿੱਟੀਆਂ ਕੰਨੀਆਂ ਨੇ। ਇਹ ਆਪਣੇ ਵੱਡੇ ਦੇ ਨੇ। ਠੀਕ ਹੈ ਕਿ ਨਹੀਂ? ਇਹ ਹਜੇ ਉੱਡਣ ਨਹੀਂ ਲੱਗੇ ਬਾਈ, ਛੋਟੇ ਨੇ ਇਹ। ਧੰਨਵਾਦ ਬਾਈ ਜਿਹਨੇ ਇੱਥੇ ਤੱਕ ਵੀਡੀਓ ਦੇਖੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀਡੀਓ ਦਿਖਾਵਾਂਗੇ। ਜੋੜੇ ਕੁਛ ਕੁ ਆਪਾਂ ਤੋੜ ਕੇ ਲਾਏ ਨੇ ਹੁਣ, ਉਹ ਵੀ ਸ਼ੌਂਕ ਕਰਾਵਾਂਗੇ। ਧੰਨਵਾਦ ਬਾਈ ਬਹੁਤ ਬਹੁਤ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਵੀਡੀਓ ਨੂੰ ਬਾਈ ਲਾਈਕ ਕਰ ਦਿਆ ਕਰੋ ਭਰਾ ਬਣ ਕੇ।